ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ। ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਮੈਂ ਦਿੱਲੀ ਏਅਰਪੋਰਟ ਤੇ ਮਿਲਿਆ ਅਚਾਨਕ ਕਿਤੇ, ਉਹ ਆਪਣੇ ਪਰਿਵਾਰ ਦੇ ਨਾਲ, ਉਦੋਂ ਪੁਖਰਾਜ ਤੇ ਜੀਨੂ ਹੁਣੀ ਛੋਟੇ ਛੋਟੇ ਸੀ, ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ। ਮੇਰਾ ਵੀ ਉਦੋਂ ਥੋੜੀ ਦੇਰ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਨਿੱਕੇ ਨਿੱਕੇ ਨਿਆਣੇ ਸੀ। ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ, ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ ਤੇ ਨਾ ਘੁੰਮਦੇ ਰਹੀਏ, ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ। Full time actor, full time family man, ਫੇਰ ਤਾਂ ਐਂ ਲੱਗਦਾ ਕਿ ਪੈਂਹਠ ਸਾਲ ਦੀ ਉਮਰ ਨਹੀਂ, ਭੱਲਾ ਸਾਹਿਬ ਡੇਢ ਸੌ ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ। ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ ਇੱਕ ਜੀਵਨ ਦੇ ਵਿੱਚ। ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ। ਸਾਡੀ ਇਸ ਫਿਲਮ ਇੰਡਸਟਰੀ ਦਾ ਧਰੂ ਤਾਰਾ, ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਭੱਲਾ, ਜੋ ਅੱਜ ਵੀ ਸਾਡੇ ਲਈ ਇਨਸਪੀਰੇਸ਼ਨ ਸੀ। ਸਰਦਾਰ ਜਸਵਿੰਦਰ ਸਿੰਘ ਭੱਲਾ, ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ। ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ। ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ, ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ। ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ। ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ, ਮੈਨੂੰ ਪਤਾ ਕਿ ਵਕਤ ਦੀ ਬਹੁਤ ਕਮੀ ਹੈ। ਸਿਰਫ ਇੰਨਾ ਜ਼ਰੂਰ ਕਵਾਂਗਾ ਜੀ ਕਿ ਅੱਜ ਹੁਣੇ ਜਿਸ ਤਰ੍ਹਾਂ ਯੂਨੀਵਰਸਿਟੀ ਤੋਂ ਆਏ ਉਹਨਾਂ ਦੇ ਕੁਲੀਗਸ, ਮਾਨਯੋਗ ਵੀਸੀ ਸਾਹਿਬ ਵੀ ਜੋ ਭੱਲਾ ਸਾਹਿਬ ਬਾਰੇ ਦੱਸ ਕੇ ਗਏ, ਤੇ ਐਂ ਲੱਗਾ ਕਿ ਜਿਵੇਂ ਉਹ ਇਨਸਾਨ ਫੁੱਲ ਟਾਈਮ ਇੱਕ EMPLOYEE ਸੀ, ਡਾਕਟਰ ਜਸਵਿੰਦਰ ਭੱਲਾ, ਜਿਨ੍ਹਾਂ ਨੇ ਲਾਈਫ ਟਾਈਮ ਸਿਰਫ ਪੜ੍ਹਾਇਆ ਹੀ ਹੈ। ਜੇ ਅਸੀਂ ਬੋਲਾਂਗੇ ਤੇ ਲੱਗੇਗਾ ਬੰਦਾ ਫੁੱਲ ਟਾਈਮ ਐਕਟਰ ਸੀ, ਉਹਨੇ ਸਾਰੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ। ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵੱਲ ਦੇਖਦਾ ਤੇ ਮੈਨੂੰ ਲੱਗਦਾ ਬੰਦੇ ਨੇ ਕੁਝ ਨਹੀਂ ਕੀਤਾ, ਸਿਰਫ ਫੁੱਲ ਟਾਈਮ ਇੱਕ ਫੈਮਿਲੀ ਮੈਨ ਸੀ ਜਿਹਨੇ ਸਿਰਫ ਆਪਣੇ ਪਰਿਵਾਰ ਨੂੰ ਵਕਤ ਦਿੱਤਾ। ਔਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇੱਕ ਗੱਲ ਦੱਸਣ ਲੱਗਾ, ਹਰ ਚੰਗੀ ਚੀਜ਼ ਕਿਸੇ ਤੋਂ ਸਿੱਖਣੀ ਚਾਹੀਦੀ ਹੈ। ਜਿਹੜੀ ਮੈਂ ਭੱਲਾ ਸਾਹਿਬ ਤੋਂ ਪਹਿਲੀ ਚੀਜ਼ ਸਿੱਖੀ ਸੀ, ਉਹ ਕੋਈ ਕਲਾ ਨਾਲ ਸੰਬੰਧਿਤ ਨਹੀਂ ਸੀ, ਉਹ ਇੱਕ ਫੈਮਿਲੀ ਮੈਨ ਨਾਲ ਸੰਬੰਧਿਤ ਚੀਜ਼ ਸੀ। ਮੈਂ ਦਿੱਲੀ ਏਅਰਪੋਰਟ ਤੇ ਮਿਲਿਆ ਅਚਾਨਕ ਕਿਤੇ, ਉਹ ਆਪਣੇ ਪਰਿਵਾਰ ਦੇ ਨਾਲ, ਉਦੋਂ ਪੁਖਰਾਜ ਤੇ ਜੀਨੂ ਹੁਣੀ ਛੋਟੇ ਛੋਟੇ ਸੀ, ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ। ਮੇਰਾ ਵੀ ਉਦੋਂ ਥੋੜੀ ਦੇਰ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਨਿੱਕੇ ਨਿੱਕੇ ਨਿਆਣੇ ਸੀ। ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ, ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ ਤੇ ਨਾ ਘੁੰਮਦੇ ਰਹੀਏ, ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ। ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ ਪਹਿਲੀ ਵਾਰੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਬਾਹਰ ਲੈ ਕੇ ਗਿਆ ਸੀ ਕਿ ਇਹ ਵੀ ਇੱਕ ਵੱਖਰਾ ਤਜਰਬਾ ਹੈ।
ਸੋ ਜੇ ਮੈਂ ਗੱਲ ਕਰਾਂ ਕਿ ਇੱਕ full time doctor Jaswinder Singh Bhalla, lecturer, professor, full time actor, full time family man, ਫੇਰ ਤਾਂ ਐਂ ਲੱਗਦਾ ਕਿ ਪੈਂਹਠ ਸਾਲ ਦੀ ਉਮਰ ਨਹੀਂ, ਭੱਲਾ ਸਾਹਿਬ ਡੇਢ ਸੌ ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ। ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ ਇੱਕ ਜੀਵਨ ਦੇ ਵਿੱਚ। ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ। ਸਾਡੀ ਇਸ ਫਿਲਮ ਇੰਡਸਟਰੀ ਦਾ ਧਰੂ ਤਾਰਾ, ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਭੱਲਾ, ਜੋ ਅੱਜ ਵੀ ਸਾਡੇ ਲਈ ਇੰਸਪੀਰੇਸ਼ਨ ਸੀ। ਮੈਂ ਇਮਾਨਦਾਰੀ ਨਾਲ ਦੱਸਦਾ ਕਿ ਅਸੀਂ ਜਦੋਂ ਫਿਲਮਾਂ ਕਰਦੇ ਸੀ Comedy, ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ, ਕਈ ਵਾਰੀ ਅੰਦਰੋਂ ਬੰਦਾ ਥੱਕ ਜਾਂਦਾ ਹੈ। ਅਸੀਂ ਵੈਨਿਟੀ 'ਚ ਬੈਠੇ ਢਿੱਲੇ ਪੈ ਜਾਂਦੇ ਹਾਂ, ਸਕ੍ਰਿਪਟ ਆ ਗਈ, ਪੜ੍ਹ ਲਿਆ, ਚਲੋ ਠੀਕ ਹੈ, ਸੀਨ ਕਰਦੇ ਹਾਂ। ਜਦੋਂ ਭੱਲਾ ਸਾਹਿਬ ਨਾਲ ਬਹਿ ਕੇ ਉਹ ਸੀਨ ਪੜ੍ਹਨਾ, ਉਹਨਾਂ ਨੇ ਦੋ ਗੱਲਾਂ ਵਿੱਚ ਆਪਣੀਆਂ ਐਸੀਆਂ ਜੋੜੀਆਂ ਹੋਣੀਆਂ, ਸਾਨੂੰ ਅੰਦਰੋਂ ਅੱਗ ਹੀ ਲੱਗ ਜਾਣੀ ਵੀ ਆਹ ਤਾਂ ਭੱਲਾ ਸਾਹਿਬ ਨੇ ਕੁਝ ਹੋਰ ਹੀ ਕਰਤਾ। ਫਿਰ ਅਸੀਂ ਵੀ ਐਕਟਿਵ ਹੋ ਜਾਣਾ ਵੀ ਹੁਣ ਆਪਣਾ ਵੀ ਵਿੱਚ ਪਾਓ, ਅਸੀਂ ਵੀ ਫਿਰ ਇਨਪੁਟ ਦੇਣੀ, ਉਹ ਸੀਨ ਕੁਛ ਦਾ ਕੁਛ ਬਣ ਜਾਣਾ। ਇੰਨੀ ਐਨਰਜੀ, ਇੰਨੀ ਊਰਜਾ ਸਾਡੇ ਅੰਦਰੋਂ ਭਰ ਦਿੰਦੇ ਸੀ ਕਿ ਸਾਨੂੰ ਲੱਗਦਾ ਸੀ ਕਿ ਜੇ ਭੱਲਾ ਸਾਹਿਬ ਨਾਲ ਸੀਨ ਕਰਨਾ ਤੇ ਸੁੱਤੇ ਪਿਆਂ ਅਵੇਸਲੇ ਹੋ ਕੇ ਨਹੀਂ ਹੋਣਾ, ਤੁਹਾਨੂੰ ਜਾਗ ਕੇ ਕਰਨਾ ਪੈਣਾ, ਨਹੀਂ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ ਭੱਲਾ ਸਾਹਿਬ। ਸੋ।